ਵੱਡੇ ਨੇ ਸਦਕਾ, ਮੇਰੀ ਗੱਲ ਸੁਣੋ, ਵੱਡੇ
ਪਾਓ ਜੀ ਪਾਓ, ਸਰਪੰਚ ਸਾਹਿਬ ਰੱਖੋ ਤੁਸੀਂ। ਹੋਰ ਲਿਆ ਲਾਨੇ ਆ ਸੱਤਰ ਮੈਕ ਦੀ ਤਾਰ ਆ ਜੂ ਰੇ।
ਕੋਈ ਨਾ, ਇੱਥੇ ਹੀ ਰਹੋ।
ਆ ਜਾਣ ਫਿਰ ਵਿੱਚ ਵੱਜੀ ਜਾਵਾਂਗੇ, ਉਰੀ ਆਉਣਗੇ, ਉਰੀ ਆਉਣਗੇ ਤਾਂ ਹੱਲ ਨਾ ਕਰੋ। ਇੱਕ ਪਾਸੇ ਇੱਧਰ ਹੀ ਆ ਜਾਓ।
ਖੜ ਜਾਓ ਯਾਰ, ਉੱਥੇ ਹੀ ਖੜ ਜਾਓ, ਆ
ਓਏ ਆ ਆਜੂ ਆਜੂ ਆਜੂ।
ਲਓ ਜੀ ਲਓ।
ਆਜੂ ਆਜੂ।
ਮਹਿਕਮੇ ਵਾਲੇ ਉਹ ਲੰਘ ਚਲੋ, ਇਹ ਪਿੱਟ ਕਰਕੇ ਲੰਘ ਜਾਏਗਾ ਫਿਰ ਕਿਹੜਾ ਕੋਈ।
ਲਾਈਵ ਨਾ ਕਰਿਓ, ਵੀਡੀਓ ਕਾਲ ਕਰੋ।
ਸਰ ਦੇਖਿਓ।
ਤੇਰਾ ਵੀ ਕਦੇ ਕੰਮ।
ਚਲੋ ਮੈਂ ਵਾਦਾ ਪੂਰਾ ਕਰ ਸਕਦਾ।
ਧੰਨਵਾਦ।
ਵਾਲੀਆਂ ਵਾਲੀਆਂ ਭਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ, ਕਿਵੇਂ ਹੋ? ਤਕੜੇ ਹੋ?
ਆ ਜਾ ਭਾਈ ਹਰਿੰਦਰ।
ਆ ਗਏ ਜੀ, ਆ ਗਏ, ਆ ਗਏ। ਸਤਿ ਸ਼੍ਰੀ ਅਕਾਲ ਜੀ।
ਭਾਈ ਦੇਖੋ ਪੈਰ ਦੇ।
ਗਿੱਲਾ ਹੈ, ਗਿੱਲਾ ਗਿੱਲਾ, ਕੋਈ ਨਾ ਕੋਈ ਨਾ। ਅੱਜ ਨਾ ਇਹਦਾ ਆਪਾਂ ਵੈਸੇ ਫੋਟੋ ਕਰਵਾ।
ਹਾਂ, ਫੋਟੋ ਕਰਵਾ ਲਓ ਬਾਈ, ਫੋਟੋ ਕਰ ਦਿਓ ਬਾਈ।
ਬਾਈ ਇੱਧਰ ਵੇਖੋ, ਇੱਧਰ।
ਓਕੇ, ਬਣ ਗਈ ਗੱਲ।
ਹਾਂਜੀ, ਕਹਿ ਕਿਸੇ ਨੂੰ ਮੈਂ ਕੇ ਜਾਣਾ ਹਾਂ ਦੇ ਕੁੜੀ ਘਰ ਬੁਲਾ ਲਾ, ਇੱਥੇ ਘਰ ਆ। ਆਓ ਅੰਕਲ, ਫੋਟੋ ਕਰ ਸਰ ਦੇਖੋ, ਬੁਲਾ ਦੇਣਾ, ਬੁਲਾ ਦੇਣਾ। ਠੀਕ ਹੈ ਸਰ। ਇੱਥੇ ਮਾਤਾ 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 ਦੇ ਇੱਥੇ।
ਜਗਦੇਵ, ਉਹ ਮਾਈਕ ਤੇ ਮਾੜਾ ਜਿਹਾ ਬੋਲ ਦੇਣਾ ਤਾਂ ਲਵੇ ਆ ਜਾਣਗੇ।
ਉਹਨੂੰ ਕਹ ਲਵੇ ਹੀ ਲਿਆ।
ਬੋਲ ਬੋਲ ਦਿਓ ਇੱਕ ਜਾਣਾ ਮਾਈਕ ਤੇ।
ਬਹਿ ਜਾਓ, ਬਹਿ ਜਾਓ, ਬਾਕੀ ਹੁਣ ਖੜ ਕੇ ਲੋਟਾਣਾ।
ਬਾਈ ਜੀ ਵੇਖਿਓ ਥੋੜਾ ਪਿੱਛੇ ਹੋਇਓ ਵੀਰੇ। ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਮੇਰੀ ਉਹ ਕਰ, ਉਹ ਸਪੀਕਰ ਜਾ ਲਿਆ।
ਨਿਹਾਲ।
ਸਾਰੇ ਉਰੇ ਫੜਾ ਦੇ।
ਇੱਕ ਫੋਟੋ ਕਰ ਲਈ ਬਾਈ ਜੀ।
ਬਾਈ। ਕੁਲਦੀਪ ਆਈ ਬਾਈ। ਜਗਦੇਵ ਦੇ ਪਾ ਦੋ, ਜਗਦੇਵ ਦੇ ਬਾਈ ਤੋਂ ਪਾ ਦੇ, ਬਾਈ ਤੋਂ ਫੜਾ, ਬਾਈ ਤੋਂ ਫੜਾ ਦੇ ਬਾਈ। ਆ ਜਗਦੇਵ, ਆ ਜਗਦੇਵ ਦੇ ਪਾ ਦੇ।
ਆ ਗਈ।
ਉਰੇ ਕਰ ਲੋ। ਕਿੱਥੇ ਆ?
ਸਰ ਵੇਖੋ ਜੀ।
ਹੈ ਕਿੱਥੇ ਮੈਂ ਕਿਹਾ?
ਕੋਈ ਸਾਡੇ ਨਗਰ ਦੀ ਸਾਰ ਲਊਗਾ, ਸਾਡੀ ਕੋਈ ਸੁਣੂਗਾ ਤੇ ਸਾਡੇ ਜਿਹੜਾ ਪਾਣੀ ਦਾ ਜਿਹੜਾ ਨਿਕਾਸੀ ਦਾ ਪ੍ਰਬੰਧ ਆ ਜਿਹੜਾ ਕਦੋਂ ਤੇ ਕਿਵੇਂ ਹੋਊਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਭਰਾ ਗੁਰਮੀਤ ਸਿੰਘ ਜੀ ਮੀਤ ਹੇਅਰ ਜੀ ਦਾ, ਜਿਨ੍ਹਾਂ ਦੀ ਸਦਕਾ ਅੱਜ ਆਪਣੇ ਨਗਰ ਨੂੰ ਇਹ ਜਿਹੜੀ ਮਤਲਬ ਬੜਬੋਲੀ ਆਪਣੀ ਮੰਗ ਸੀਗੀ ਜਿਹੜੀ ਪੂਰੀ ਹੋਣ ਜਾ ਰਹੀ ਆ, ਜਿਹੜਾ ਪਾਈਪਲਾਈਨ ਦਾ ਕੰਮ ਹੈ ਜਿਹੜਾ ਹੋਣ ਜਾ ਰਿਹਾ ਹੈ। ਸਾਡੀ ਸਮੁੱਚੀ ਟੀਮ, ਬਾਈ ਹਰਿੰਦਰ ਧਾਲੀਵਾਲ ਜੀ, ਰਾਮ ਸਿੰਘ ਮੰਨਾ ਜੀ, ਹੋਰ ਸਾਡੇ ਪਰਮਿੰਦਰ ਸਿੰਘ ਭੰਗੂ ਜੀ, ਹੋਰ ਜਿੰਨੇ ਵੀ ਸਾਡੇ ਭਰਾ ਨੇ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਮੇਸ਼ਾ ਹੀ ਕਦੇ ਵੀ ਅਸੀਂ ਨਗਰ ਵਾਸਤੇ ਪੰਚਾਇਤ ਤੌਰ ਤੇ ਜਦੋਂ ਵੀ ਕਿਤੇ ਵੀ ਜਾਂ ਵਰਕਰ ਜਾਂ ਕੋਈ ਵੀ ਉੱਥੇ ਗਿਆ, ਕਦੇ ਕਿਸੇ ਨੂੰ ਖਾਲੀ ਨਹੀਂ ਮੁੜਿਆ। ਸੋ ਸਾਡਾ ਭਰਾ ਸਰਪੰਚ ਸਾਹਿਬ ਸਾਡੇ ਕੋਲੇ ਖੜਾ ਹੈ, ਇਹ ਵੀ ਵੀਰ ਹਮੇਸ਼ਾ ਹੀ ਇਹੀ ਗੱਲ ਕਰਦਾ ਹੁੰਦਾ ਕਿ ਜਦੋਂ ਵੀ ਬਾਈ ਕੋਲੇ ਜਾਈਦਾ ਹੈ, ਕਦੇ ਵੀ ਬਾਈ ਨੇ ਆਪਾਂ ਨੂੰ ਉੱਥੋਂ ਖਾਲੀ ਨਹੀਂ ਮੁੜੀਏ। ਆਪਣੀ ਮੰਗ ਸੀਗੀ ਵੀ ਜਿਹੜਾ ਸਾਡਾ ਇਹ ਪਾਣੀ ਦਾ ਨਿਕਾਸ ਦਾ ਹੱਲ ਕੀਤਾ ਜਾਵੇ। ਸੋ ਅਸੀਂ ਧੰਨਵਾਦ ਕਰਦੇ ਹਾਂ ਬਾਈ ਜੀ ਤੁਹਾਡਾ, ਜਿਹੜਾ ਤੁਸੀਂ ਸਾਡੀ ਇਸ ਮੰਗ ਨੂੰ ਪੂਰਾ ਕੀਤਾ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਸਾਰੇ ਨਗਰ ਵੱਲੋਂ। ਸਾਡਾ ਸਾਰਾ ਨਗਰ ਹਮੇਸ਼ਾ ਤੁਹਾਡਾ ਰਿਣੀ ਹੈ, ਸਾਡੀ ਸਮੁੱਚੀ ਪੰਚਾਇਤ ਖੜੀ ਹੈ, ਸਮੁੱਚਾ ਨਗਰ ਖੜਾ ਹੈ ਤੇ ਜਿੱਥੇ ਤੁਸੀਂ ਜੋ ਤੁਸੀਂ ਹੁਕਮ ਕਰੋਗੇ, ਸਾਡਾ ਨਗਰ ਤੁਹਾਡੇ ਨਾਲ ਹਮੇਸ਼ਾ ਐਸੇ ਤਰ੍ਹਾਂ ਹੀ ਤੁਹਾਨੂੰ ਖੜਾ ਮਿਲੂਗਾ। ਸੋ ਸਾਡੀ ਪੰਚਾਇਤ ਦੀ, ਸਾਡੇ ਸਾਰੇ ਵਰਕਰਾਂ ਦੀ ਤੇ ਸਾਡੇ ਸਾਰੇ ਨਗਰ ਦੀ ਜਿਹੜੀ ਤੁਸੀਂ ਇਹ ਵੱਡੀ ਮੰਗ ਹੈ ਪੂਰੀ ਕੀਤੀ ਹੈ, ਇਸ ਲਈ ਅਸੀਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਮੈਂ ਬੇਨਤੀ ਕਰੂੰਗਾ ਸਾਡੇ ਐਮਪੀ ਸਾਹਿਬ ਗੁਰਮੀਤ ਸਿੰਘ ਜੀ ਮੀਤ ਹੇਅਰ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬਾਈ।
ਪਿੰਡ ਕੋਈ
ਬਹਿ ਜਾਓ, ਬਹਿ ਜਾਓ ਜਿੰਦਰਾ, ਬਹਿ ਜਾਓ, ਖੜ ਲੈ ਇੱਧਰ ਨੂੰ ਹੋ ਜਾਓ ਹੋਰ ਖੁੱਲੇ।
ਬਹਿ ਜਾਓ ਮਗਰ
ਉਹ ਉਰਾਂ ਨੂੰ ਆ ਜਾਓ ਭਾਈ, ਸਾਰੇ ਲਵੇ ਹੋ ਜਾਓ। ਹੋਵਾਂਗੇ ਵੀ ਨੇੜੇ ਆ ਜਾਣਗੇ, ਤਾਰ ਹੋ ਜਾਓ, ਉਰਾਂ ਨੂੰ ਆ ਜਾਓ, ਇੱਥੇ ਬਹਿ ਜਾਓ ਬਾਕੀ ਸੰਗਤ।
ਸਾਰੀ ਸਤਿਕਾਰਯੋਗ ਪੰਚਾਇਤ, ਸਾਰੇ ਮੈਂਬਰ ਸਾਹਿਬਾਨ, ਸਾਰੀ ਸਾਡੀ ਪਾਰਟੀ ਦੀ ਇਕਾਈ ਲੀਡਰਸ਼ਿਪ, ਸਤਿਕਾਰਯੋਗ ਬਜ਼ੁਰਗ ਬੈਠੇ ਆ, ਨੌਜਵਾਨ ਸਾਥੀ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਸਾਰਿਆਂ ਦਾ ਬਹੁਤ ਧੰਨਵਾਦ ਤੇ ਗੱਜ ਕੇ ਬੁਲਾਓ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ, ਕਿਉਂਕਿ ਬੜੇ ਲੰਬੇ ਸਮੇਂ ਦੀ ਇਹ ਡਿਮਾਂਡ ਸੀਗੀ ਤੇ ਕੱਲ ਇੱਕ ਕਰੋੜ ਪੱਚੀ ਲੱਖ ਰੁਪਈਆ ਉਹਦੇ ਲਈ ਪਾਸ ਹੋਇਆ ਤੇ ਕੱਲ ਪਾਈਪਾਂ ਜਿਹੜੀਆਂ ਸਾਰੀਆਂ ਪਹੁੰਚੀਆਂ ਨੇ ਕੰਮ ਸ਼ੁਰੂ ਕਰਨ ਦੇ ਲਈ। ਤੇ ਮੇਰੇ ਯਾਦ ਹੈ ਜਦੋਂ ਮੈਂ ਪਿਛਲੀ ਵਾਰੀ ਇੱਥੇ ਬਾਈ ਇਲੈਕਸ਼ਨ ਦੇ ਵਿੱਚ ਆਇਆ ਸੀ ਤੇ ਮੈਂ ਉਦੋਂ ਸਾਰੇ ਭਰਾਵਾਂ ਦੇ ਨਾਲ ਇਧਰ ਮਾਨਾਪੱਤੀ ਚ ਪ੍ਰੋਗਰਾਮ ਸੀ, ਮੈਂ ਵਾਅਦਾ ਕਰਕੇ ਗਿਆ ਸੀ ਕਿ ਜਦੋਂ ਇਹ ਚੋਣਾਂ ਹੋ ਗਈਆਂ, ਭਾਵੇਂ ਉਹਨਾਂ ਚੋਣਾਂ ਦੇ ਵਿੱਚ ਸਫਲਤਾ ਨਹੀਂ ਹੋ ਪਾਏ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਗਿਆ ਸੀ ਵੀ ਭਾਈ ਇਹ ਜਿਹੜਾ ਤੁਹਾਡਾ ਪਿੰਡ ਦੀ ਨਿਕਾਸੀ ਵਾਲਾ ਕੋਹੜ ਹੈ, ਇਹ ਮੈਂ ਜਿੰਨੇ ਮਰਜ਼ੀ ਪੈਸੇ ਲੱਗਣ, ਇਹ ਮੈਂ ਜਿਹੜਾ ਕੋਹੜ ਹੈ ਇਹ ਕੱਢ ਕੇ ਰਹੂੰਗਾ। ਤੇ ਤੁਸੀਂ ਦੇਖੋ ਵੀ ਸਵਾ ਕਰੋੜ ਰੁਪਈਆ ਇਕੱਲੇ ਪਿੰਡ ਦੀ ਨਿਕਾਸੀ ਦੇ ਲਈ ਜਿਹੜਾ ਉਹ ਸਰਕਾਰ ਤੋਂ ਲੈ ਕੇ ਆਉਂਦਾ। ਨਹੀਂ, ਇੱਥੇ ਇੰਨੇ ਬਜ਼ੁਰਗ ਬੈਠੇ ਆ, ਚੇਅਰਮੈਨ ਸਾਹਿਬ ਬੈਠੇ ਆ, ਸਾਬਕਾ ਸਰਪੰਚ ਬੈਠੇ ਆ, ਤੇ ਮੈਨੂੰ ਲੱਗਦਾ ਕਿਸੇ ਵੀ ਪਲਾਨ ਦੇ ਵਿੱਚ ਪੰਜਾਂ ਸਾਲਾਂ 'ਚ ਵੀ ਸਵਾ ਕਰੋੜ ਰੁਪਈਆ ਪਿੰਡ ਸੇਖੇ ਨੂੰ ਨਹੀਂ ਆਇਆ ਹੋਣਾ, ਤੇ ਜਿੰਨਾ ਕੇਵਲ ਇੱਕ ਕੰਮ ਦੇ ਲਈ ਦਿੱਤਾ। ਆਈ ਆ ਛੱਪੜ ਲਈ ਵੀ, ਕਿਉਂਕਿ ਉਦੋਂ ਸੱਤਰ ਲੱਖ ਰੁਪਈਆ ਪਿੰਡ ਦੇ ਛੱਪੜ ਲਈ ਦਿੱਤਾ, ਉਦੋਂ ਵੀ ਪੈਸੇ ਤਾਂ ਦਿੱਤੇ, ਪਰ ਕਿਉਂਕਿ ਨਿਕਾਸੀ ਦਾ ਅੱਗੇ ਪ੍ਰਬੰਧ ਨਹੀਂ ਸੀ, ਤਾਂ ਕਰਕੇ ਵੀ ਉਹ ਜਿਹੜਾ ਮਸਲਾ ਉੱਥੇ ਦਾ ਉੱਥੇ ਖੜਾ ਰਿਹਾ। ਤਾਂ ਹੁਣ ਤੁਸੀਂ ਦੇਖੋ ਵੀ ਇਕੱਲਾ ਛੱਪੜ ਤੇ ਨਿਕਾਸੀ ਤੇ ਸੱਤਰ ਉਹ ਮਿਲਾ ਕੇ ਇੱਕ ਕਰੋੜ ਪਚਾਨਵੇਂ ਲੱਖ ਰੁਪਈਆ ਜਿਹੜਾ ਉਹ ਬਣਦਾ, ਜਿਹੜਾ ਇਕੱਲੀ ਪਿੰਡ ਦੀ ਨਿਕਾਸੀ ਨੂੰ ਦਿੱਤਾ। ਤੇ ਕਿੰਨਾ ਪੁਰਾਣਾ ਇਹ ਮਸਲਾ ਸੀਗਾ। ਆ ਇਸੇ ਕਰਕੇ ਆ ਜਿਹੜੀਆਂ ਪਿੰਡ ਦੀਆਂ ਸੜਕਾਂ ਨੂੰ ਵੀ ਪੈਸੇ ਇਹਨਾਂ ਦੇ ਪਾਸ ਹੋਏ ਹੋਏ ਆ, ਟੈਂਡਰ ਹੋਇਆ ਹੋਇਆ ਕਿ ਇਹਦਾ ਕੰਮ ਵੀ ਅਸੀਂ ਇਸੇ ਕਰਕੇ ਸ਼ੁਰੂ ਨਹੀਂ ਸੀ ਕਰਵਾ ਰਹੇ ਵੀ ਜਿੰਨਾ ਟਾਈਮ ਨਿਕਾਸੀ ਦਾ ਪ੍ਰਬੰਧ ਨਹੀਂ ਹੁੰਦਾ, ਸੜਕ ਬਣਾਤੀ, ਸੜਕ ਫੇਰ ਪੱਟਣੀ ਪੈਣੀ ਹੈ, ਉਹ ਸਾਰਾ ਪੈਸਾ ਜਿਹੜਾ ਬਰਬਾਦ ਜਾਊਗਾ। ਇਸੇ ਕਰਕੇ ਜਿਹੜਾ ਕੰਮ ਹੈ ਰੋਕਿਆ ਹੋਇਆ ਹੈਗਾ। ਨਹੀਂ ਸਾਰੀਆਂ ਇਹਨਾਂ ਸੜਕਾਂ ਦੇ ਪੈਸੇ ਪਾਸ ਹੋਏ ਹੋਏ ਨੇ, ਕੰਮ ਇਕੱਲਾ ਉਹਨਾਂ ਦਾ ਸ਼ੁਰੂ ਹੋਣ ਵਾਲਾ ਰਹਿੰਦਾ। ਜਿੱਦਣ ਆਹ ਪਾਈਪਲਾਈਨ ਕੰਪਲੀਟ ਹੋ ਗਈ, ਨਾਲ ਦੀ ਨਾਲ ਜਿਹੜਾ ਸੜਕਾਂ ਦਾ ਕੰਮ ਹੈ ਉਹ ਸ਼ੁਰੂ ਕਰਵਾ ਦਿੱਤਾ ਜਾਊਗਾ। ਇਕੱਲਾ ਇਹੀ ਨਹੀਂ, ਆ ਪੰਚਾਇਤ ਘਰ ਨੂੰ ਚਾਲੀ ਲੱਖ ਰੁਪਈਆ ਦਿੱਤਾ, ਬਿਆਲੀ ਗਲੀਆਂ ਨਾਲੀਆਂ ਲਈ ਮੈਨੂੰ ਲੱਗਦਾ ਤੂੰ ਪਹਿਲਾਂ ਚਾਲੀ ਲੱਖ ਰੁਪਈਆ ਦਿੱਤਾ। ਪਾਈਪਲਾਈਨ ਨੂੰ ਕਿੰਨੇ ਆਇਆ? ਛੇ ਕਰੋੜ ਰੁਪਈਆ ਪਿੰਡ ਦੀ ਪਾਈਪਲਾਈਨ ਜਿਹੜਾ ਨਹਿਰੀ ਪਾਣੀ ਵਾਲੀ ਹੈ ਉਹਨੂੰ ਦਿੱਤਾ। ਤੇ ਮੈਨੂੰ ਲੱਗਦਾ ਵੀ ਜੇ ਤੁਸੀਂ ਇਕੱਲੇ ਤੁਹਾਡੇ ਪਿੰਡ ਨੂੰ ਨਹੀਂ, ਆਪਣੇ ਸਾਰੇ ਆਲੇ ਦੁਆਲੇ ਇਲਾਕੇ 'ਚ ਆ ਇਕੱਲੇ ਨਹਿਰੀ ਪਾਈਪਲਾਈਨ ਜਿਹੜੇ ਆ ਸੂਏ ਆ ਤੁਹਾਡੇ ਪਿੰਡ ਵਾਲਾ ਵੀ ਜਿਹੜਾ ਨਵਾਂ ਬਣਿਆ, ਤੇ ਇਦੋਂ ਪਹਿਲਾਂ ਜਿੰਨੇ ਬਜ਼ੁਰਗ ਬੈਠੇ ਆ, ਸਭ ਤੋਂ ਵੱਡੀ ਉਮਰ ਦਾ ਜਿਹੜਾ ਕਿਸੇ ਦੀ ਸੁਰਤ 'ਚ ਬਣਿਆ ਤੂੰ ਪਹਿਲਾਂ ਉਹ ਹੈਂ?
ਚੇਅਰਮੈਨ ਸਾਹਿਬ ਹੀ ਹੋਣਗੇ ਮਿਲਦਾ।
ਨਹੀਂ ਨਹੀਂ ਤਾਂ ਕਿਸੇ ਦੀ ਸੁਰਤ 'ਚ ਬਣਿਆ? ਕੱਲੇ ਆ ਸੂਏ ਪਾਈਪਲਾਈਨਾਂ ਨੂੰ ਕੱਲੇ ਆਪਣੇ ਇਲਾਕੇ 'ਚ ਤਿੰਨ ਸੌ ਕਰੋੜ ਰੁਪਈਆ ਮੈਂ ਲੈ ਕੇ ਆਂਦਾ ਪਿਛਲੇ ਸਾਢੇ ਤਿੰਨ ਸਾਲ, ਤਿੰਨ ਸੌ ਕਰੋੜ ਰੁਪਈਆ, ਤੇ ਸੌ ਕਰੋੜ ਰੁਪਈਆ ਹੁਣ ਫੇਰ ਪਾਸ ਕਰਵਾਇਆ। ਚਾਲੀ ਕਰੋੜ ਰੁਪਏ ਦਾ ਮੈਂ ਪਰਸੋਂ ਉਦਘਾਟਨ ਕੀਤਾ, ਉਹ ਮੈਂ ਵਜ਼ੀਰ ਰਹਿੰਦੇ ਉਹ ਪਾਸ ਕੀਤਾ ਸੀ। ਇੱਧਰ ਜਿਹੜਾ ਕਰੋੜ ਮਾਈਨਰ ਆਉਂਦਾ, ਤੀਹ ਪਿੰਡਾਂ ਨੂੰ ਪਾਣੀ ਪੈਣਾ, ਸਾਢੇ ਚਾਰ ਕਰੋੜ ਦਾ ਪਰਸੋਂ ਮੈਂ ਉਦਘਾਟਨ ਕੀਤਾ। ਅੱਜ ਨੂਰ ਆ ਸੰਘੇੜੇ ਵਾਲਾ ਜਿਹੜਾ ਮਾਈਨਰ ਟੂ ਹੈ, ਉਹਦਾ ਸਾਰਾ ਜਿਹੜਾ ਕੰਮ ਹੈ ਜਿਹੜਾ ਉਹ ਹੋਣਾ। ਸੋ ਤੁਸੀਂ ਦੇਖੋ ਵੀ ਇਕੱਲੇ ਇੱਕ ਮਹਿਕਮੇ ਦਾ ਤਿੰਨ ਸੌ ਪਹਿਲਾਂ ਤੇ ਸੌ ਕਰੋੜ ਹੁਣ ਚਾਰ ਸੌ ਕਰੋੜ ਰੁਪਈਆ ਇਕੱਲੇ ਨਹਿਰੀ ਮਹਿਕਮੇ ਦਾ ਜਿਹੜਾ ਮੈਂ ਬਰਨਾਲੇ ਜ਼ਿਲ੍ਹੇ ਲਈ ਪਾਸ ਕਰਵਾਇਆ। ਨਹੀਂ ਇੱਥੇ ਕਹਿ ਲਓ ਵੀ ਪੰਜਾਂ ਸਾਲਾਂ 'ਚ ਜੇ ਕੋਈ ਐਮ ਐਲ ਏ ਹਲਕੇ 'ਚ ਵੀਹ ਤੀਹ ਕਰੋੜ ਰੁਪਈਆ ਵੀ ਲਿਆਉਂਦਾ ਸੀ, ਕਹਿੰਦੀ ਬਹੁਤ ਵੱਡਾ ਕੰਮ ਕਰਵਾਤਾ। ਤੇ ਪਿੰਡ ਨੂੰ ਤਾਂ ਤੁਹਾਨੂੰ ਪਤਾ ਜਦੋਂ ਵੋਟਾਂ ਦੀਆਂ ਨੇੜੇ ਆਉਂਦੀਆਂ ਸੀਗੀਆਂ, ਵੀਹ ਪੱਚੀ ਲੱਖ ਦਾ ਚੈੱਕ ਦਿੰਦੇ ਹੁੰਦੇ ਸੀ ਛੋਟੇ ਪਿੰਡਾਂ ਨੂੰ ਪੰਜ ਸੱਤ ਲੱਖ ਦਾ, ਤੇ ਵੀਹ ਪੱਚੀ ਲੱਖ ਦਾ ਦੇ ਕੇ ਵੀ ਇਹਨੇ ਕਹਿੰਦੇ ਚਲੋ ਜੀ ਹੁਣ ਚੋਣ ਜਾਬਤਾ ਲੱਗ ਗਿਆ, ਹੁਣ ਇਹ ਵੋਟਾਂ ਤੋਂ ਬਾਅਦ ਦੇਖਾਂਗੇ, ਤੇ ਵੋਟਾਂ ਤੋਂ ਬਾਅਦ ਕਹਿੰਦੇ ਉਹਦਾ ਵਾਪਸ ਹੋ ਗਏ।
ਸਾਨੂੰ ਦੇ ਦਿੱਤੀ ਪੈਂਤੀ ਲੱਖ।
ਆਹੀ ਹੁੰਦਾ ਰਿਹਾ ਹਰੇਕ ਪਿੰਡ ਆ। ਛੱਪੜਾਂ ਨੂੰ ਕਹਿੰਦੇ ਤੁਹਾਡੇ ਨਹੀਂ ਆ, ਤੁਹਾਡੇ ਨਾਲ ਝਨੂਰ ਪਿੰਡ ਹੈ, ਤੂੰ ਦੇਖੋ ਵੀ ਉੱਥੇ ਛੱਪੜਾਂ ਦਾ ਪਹਿਲਾਂ ਕੀ ਹਾਲਾਤ ਸੀ, ਹੁਣ ਕੀ ਨੇ। ਕਰੋੜਾਂ ਰੁਪਈਆ ਜਿਹੜਾ ਪਿਛਲੇ ਸਾਢੇ ਤਿੰਨ ਸਾਲ ਚ ਮੈਂ ਬਰਨਾਲੇ ਇਲਾਕੇ ਲਈ ਲੈ ਕੇ ਆਂਦਾ ਆ। ਹੁਣ ਕੱਲੀਆਂ ਸੜਕਾਂ ਦੇ ਲਈ ਪੂਰੇ ਬਰਨਾਲੇ ਜ਼ਿਲ੍ਹੇ 'ਚ ਦੋ ਸੌ ਕਰੋੜ ਰੁਪਇਆ ਪਾਸ ਕਰਵਾਇਆ। ਇੱਕ ਵੀ ਸੜਕ ਪਿਛਲੀ ਸਰਕਾਰ ਇਹ ਤੋਂ ਪੰਜ ਸਾਲ ਰਹੀ, ਕਾਂਗਰਸ ਰਹੀ, ਉਦੋਂ ਪਹਿਲਾਂ ਅਕਾਲੀ ਦਲ ਰਿਹਾ। ਮੈਂ ਨਹੀਂ ਕਹਿੰਦਾ ਕੋਈ ਚੰਗਾ ਕੋਈ ਮਾੜਾ, ਪਰ ਆਪਣੀ ਸਰਕਾਰ 'ਚ ਜਿੰਨੀਆਂ ਸੜਕਾਂ ਮੈਂ ਨੌ ਤੋਂ ਅਠਾਰਾਂ ਫੁੱਟੀਆਂ ਕਰਵਾਈਆਂ, ਪਿਛਲੀ ਸਰਕਾਰ 'ਚ ਇੱਕ ਵੀ ਸੜਕ ਨੌ ਤੋਂ ਅਠਾਰਾਂ ਫੁੱਟੀ ਹੋਈ ਹੋਵੇ। ਆ ਤੁਸੀਂ ਧਨੌਲੇ ਜਾਓ, ਧਨੌਲੇ ਤੋਂ ਦਾਨਗੜ੍ਹ ਵਾਲੀ ਸੜਕ ਦੀ ਕੀ ਹਾਲਾਤ ਸੀ? ਨੌ ਫੁੱਟੀ ਸੀ ਤੇ ਸਾਰੀ ਟੁੱਟੀ, ਉਹ ਅਠਾਰਾਂ ਫੁੱਟੀ ਕਰਵਾਈ। ਆ ਰਾਜਗੜ੍ਹ ਰੋਡ ਅਠਾਰਾਂ ਫੁੱਟੀ ਕਰਵਾਈ ਧਨੌਲੇ ਤੋਂ ਲੈ ਕੇ, ਭੱਠਲ ਵਾਲੀ ਅਠਾਰਾਂ ਫੁੱਟੀ ਕਰਵਾਈ, ਤੇ ਤੁਹਾਡੇ ਵਾਲੀ ਵੀ ਹੁਣ ਸੇਖੇ ਤੋਂ ਕੱਟੂ ਜਿਹੜੀ ਅਠਾਰਾਂ ਫੁੱਟੀ ਹੋ ਰਹੀ ਹੈ, ਝਲੂਰ ਵਾਲੀ ਅਠਾਰਾਂ ਫੁੱਟੀ ਜਿਹੜੀ ਉਹ ਕਰਵਾਈ, ਇਧਰੋਂ ਹੁਣ ਕਾਮਗੜ੍ਹ ਨੂੰ ਜਿਹੜੀ ਜਾਂਦੀ ਹੈ ਉਹ ਸੜਕ ਪਵਾਈ ਹੈ, ਕੁੰਬੜਾ ਵਾਲੀ ਜਿਹੜੀ ਉਹ ਪਵਾਈ ਹੈ, ਸਟੇਸ਼ਨ ਵਾਲੀ। ਇੱਕ ਵੀ ਸੜਕ ਪਿਛਲੀ ਸਰਕਾਰ 'ਚ ਕਹਿ ਦੇਣਾ, ਜਿਹੜੇ ਅੱਜ ਕਾਂਗਰਸੀ ਕਹਿੰਦੇ ਜੀ ਝਾੜੂ ਵਾਲਾ ਕੱਖ ਨਹੀਂ ਕੀਤਾ। ਤੁਸੀਂ ਪੰਜਾਂ ਸਾਲਾਂ 'ਚ, ਮੈਂ ਨਹੀਂ ਕਹਿੰਦਾ ਅਸੀਂ ਸਾਰਾ ਕੁਝ ਕਰਤਾ, ਹਜ਼ਾਰਾਂ ਕੰਮ ਨੇ ਜਿਹੜੇ ਕੀਤੇ ਤੇ ਬੜੇ ਰਹਿ ਵੀ ਗਏ ਹੋਣਗੇ, ਮੈਂ ਨਹੀਂ ਕਹਿੰਦਾ ਸਾਰਾ ਕੁਝ ਕੀਤਾ, ਪਰ ਤੁਸੀਂ ਤੱਕੜੀ ਤੋਲ ਕੇ ਦੇਖ ਲਓ ਵੀ ਸਾਢੇ ਤਿੰਨ ਸਾਲ 'ਚ ਆਪਾਂ ਕੀ ਕੀਤਾ ਤੇ ਉਹਨਾਂ ਨੇ ਕੀ ਕੀਤਾ। ਮੈਂ ਤੁਸੀਂ ਸੇਖੇ ਵਾਲੇ ਇੱਥੇ ਸਾਰੀਆਂ ਪਾਰਟੀਆਂ ਦੇ ਖੜੇ ਹੋਣਗੇ, ਮੈਂ ਅੱਗੇ ਵੀ ਤੁਹਾਨੂੰ ਬੇਨਤੀ ਕੀਤੀ, ਅੱਜ ਵੀ ਕਰਦਾ। ਆਹ ਡੂਢ ਸਾਲ ਨੂੰ ਵੋਟਾਂ ਨੇ, ਇੱਕ ਪਾਸੇ ਆਪਣੇ ਪੰਜਾਂ ਸਾਲਾਂ ਦੇ ਕੰਮ ਗਿਣ ਲਿਓ, ਇੱਕ ਪਾਸੇ ਕਾਂਗਰਸ ਦੇ ਪੰਜਾਂ ਸਾਲਾਂ ਦੇ, ਇੱਕ ਪਾਸੇ ਉਦੋਂ ਅਕਾਲੀ ਦਲ ਦੇ। ਮੈਂ ਨਹੀਂ ਕਹਿੰਦਾ ਸਾਰੇ ਕੀਤੇ ਆ, ਪਰ ਜੇ ਕਿਸੇ ਨੇ ਪੰਜਵਾਂ ਹਿੱਸਾ ਵੀ ਕੀਤੇ ਹੋਏ, ਮੇਰਾ ਤੁਹਾਡੇ ਨਾਲ ਵਾਅਦਾ, ਮੈਂ ਤੁਹਾਨੂੰ ਵੋਟ ਨੂੰ ਨਹੀਂ ਕਹਿੰਦਾ। ਪੰਜਵਾਂ ਹਿੱਸਾ ਜੇ ਪੰਜ ਗੁਣਾ ਵੱਧ ਕੀਤੇ ਆ ਯਾਰ, ਫੇਰ ਤਾਂ ਮੈਨੂੰ ਲੱਗਦਾ ਭਾਈ ਮੈਨੂੰ ਕਹਿਣਾ ਵੀ ਨਹੀਂ ਚਾਹੀਦਾ। ਪਰ ਮੇਰੀ ਇਸੇ ਕਰਕੇ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਕੰਮਾਂ ਨੂੰ ਤਾਂ ਸਰਾਹੁੰਦੇ ਰਹਿੰਦੇ ਵੀ ਹਾਂ ਠੀਕ ਕੀਤਾ ਭਾਈ, ਵਧੀਆ ਕਰਦੇ ਪੈਸੇ ਦੇ ਤੇ ਮੌਕੇ ਦਾ ਫੇਰ ਕਹਿਣਾ ਨਾ ਭਾਈ ਫਿਰ ਤਾਂ ਉੱਧਰ ਖੜੇ ਆ ਨਾ। ਲੀਡਰ ਦਾ ਹੌਸਲਾ ਹੀ ਵੋਟਾਂ ਹੁੰਦੀਆਂ ਨੇ। ਮੈਂ ਨਹੀਂ ਕਹਿੰਦਾ ਮੇਰਾ ਤੁਸੀਂ ਬਹੁਤ ਸਾਥ ਦਿੱਤਾ, ਬਹੁਤ ਪਿਆਰ ਦਿੱਤਾ, ਇੱਕ ਨਹੀਂ ਦੋ ਨਹੀਂ, ਮੈਨੂੰ ਤਿੰਨ ਵਾਰੀ ਬਰਨਾਲੇ ਦੇ ਲੋਕਾਂ ਨੇ ਏਡੇ ਏਡੇ ਵੱਡੇ ਲੀਡਰਾਂ ਨੂੰ ਹਰਾ ਕੇ ਮੈਨੂੰ ਦੋ ਵਾਰੀ ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ ਪੌੜੀਆਂ ਚੜਾਇਆ। ਇਸੇ ਕਰਕੇ ਮੈਂ ਹਿੰਮਤ ਕਰਦਾ ਵੀ ਭਾਈ ਬਰਨਾਲੇ ਲਈ ਵੱਧ ਤੋਂ ਵੱਧ ਪੈਸੇ ਅੱਗੇ ਤੋਂ ਲੈ ਕੇ ਆਵਾਂ, ਤੇ ਲੈ ਕੇ ਆਉਂਦੇ ਵੀ। ਆ ਇਕੱਲੇ ਤੁਹਾਡੇ ਪਿੰਡ ਦਾ ਛੱਪੜ ਨਹੀਂ, ਆ ਬਜ਼ੁਰਗ ਬੈਠੇ ਆ, ਤੁਸੀਂ ਬਰਨਾਲੇ ਜਿਹੜੇ ਮਰਜ਼ੀ ਪਿੰਡ ਚਲੇ ਜਾਓ, ਪੈਂਤੀ ਕਰੋੜ ਰੁਪਈਆ ਇਕੱਲੇ ਛੱਪੜਾਂ ਲਈ ਲੈ ਕੇ ਆਂਦਾ ਮੈਂ। ਤੇ ਪਿਛਲੀ ਸਰਕਾਰ ਚ ਪੰਜਾਂ ਸਾਲਾਂ ਪੈਂਤੀ ਲੱਖ ਵੀ ਆਇਆ ਹੋਵੇ ਛੱਪੜਾਂ ਲਈ, ਹਜੇ ਵੀ ਆਮ ਆਦਮੀ ਪਾਰਟੀ ਵਾਲੇ ਮਾੜੇ ਆ। ਤੁਸੀਂ ਦੱਸ ਸਕਦੇ ਸਾਡੇ ਨਾਲ ਵੱਧ ਕੀ ਕੀਤਾ ਸੀ? ਜੇ ਸਾਂਝੇ ਪੰਜਾਬ ਤੌਰ ਤੇ ਵੀ ਕੰਮ ਕੀਤੇ ਕਿੰਨੇ ਆ? ਜਿਹੜਾ ਪਾਣੀ ਨਹਿਰੀ ਕੱਲਾ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹਜ਼ਾਰਾਂ ਪਿੰਡ ਏਦਾਂ ਦੇ ਜਿੱਥੇ ਪਹਿਲੀ ਵਾਰੀ ਨਹਿਰੀ ਪਾਣੀ ਜਿਹੜਾ ਉਹ ਆਇਆ, ਇਹਨਾਂ ਵੇਲੇ ਕਿਉਂ ਨਹੀਂ ਆਇਆ? ਤੁਹਾਨੂੰ ਹੈਰਾਨੀ ਹੋਊਗੀ ਕਿ ਜਿਹੜਾ ਨਹਿਰੀ ਪਾਣੀ ਹੈ, ਇਹ ਕੋਈ ਇਹ ਨਹੀਂ ਵੀ ਪੰਜਾਬ ਦਾ ਸੀ ਹਿੱਸਾ ਵਧਾਤਾ। ਹਿੱਸਾ ਨਹਿਰੀ ਪਾਣੀ 'ਚ ਪੰਜਾਬ ਦਾ ਪਹਿਲਾਂ ਵੀ ਹੁੰਦਾ ਸੀ, ਅੱਜ ਵੀ ਆਉਣਾ। ਹੁਣ ਨਹਿਰੀ ਪਾਣੀ ਕਿੱਥੋਂ ਵੱਧ ਗਿਆ? ਮੈਂ ਮੰਤਰੀ ਸੀ ਨਹਿਰੀ ਮਹਿਕਮੇ ਦਾ। ਜਦੋਂ ਸਰਕਾਰ ਆਈ, ਮੈਂ ਵਜ਼ੀਰ ਬਣਿਆ, ਤਾਂ ਅਸੀਂ ਨਹਿਰਾਂ ਤੇ ਪਹਿਲੀ ਵਾਰੀ ਇੱਕ ਉਹ ਸਕਾਡਾ ਸਿਸਟਮ ਕਹਿੰਦੇ ਅੰਗਰੇਜ਼ੀ 'ਚ, ਮੀਟਰ ਲੱਗਦਾ ਵੀ ਕਿਹੜੀ ਨਹਿਰ ਤੋਂ ਕਿੰਨਾ ਪਾਣੀ ਜਾਂਦਾ। ਅਸੀਂ ਹੈਰਾਨ ਰਹਿ ਗਏ ਵੀ ਜਿੰਨਾ ਪਾਣੀ ਹਰਿਆਣਾ ਤੇ ਰਾਜਸਥਾਨ ਦਾ ਬਣਦਾ, ਉਹ ਛੇ ਮਹੀਨਿਆਂ 'ਚ ਓਨਾ ਪਾਣੀ ਲੈ ਜਾਂਦੇ ਆ, ਤੇ ਉਦੋਂ ਬਾਅਦ ਜਦੋਂ ਆਪਣਾ ਵਰਤਣਾ ਨਹੀਂ ਤਾਂ ਉਦੋਂ ਵੱਧ ਪਾਣੀ ਲੈ ਕੇ ਜਾਂਦੇ ਸੀ, ਕਿਉਂਕਿ ਤੁਸੀਂ ਰੋਕ ਕੇ ਤਾਂ ਰੱਖ ਨਹੀਂ ਸਕਦੇ ਨਾ। ਪਹਾੜਾਂ ਤੋਂ ਆਉਂਦਾ, ਤੁਸੀਂ ਨਹੀਂ ਵਰਤ ਰਹੇ ਤਾਂ ਉਹਨਾਂ ਦੇ ਵਹਿ ਕੇ ਅੱਗੇ ਲੰਘਣਾ ਹੀ ਲੰਘਣਾ। ਹਰਿਆਣਾ ਨੂੰ ਵੀ ਲੰਘਦਾ ਸੀ, ਰਾਜਸਥਾਨ ਨੂੰ ਵੀ ਲੰਘਦਾ ਸੀ। ਤੇ ਸਾਡੇ ਲੀਡਰ ਇੱਥੇ ਬਿਆਨ ਵੀ ਜੀ ਤੁਪਕਾ ਨਹੀਂ ਜਾਣ ਦਿੰਦੇ, ਸਾਡੀ ਲਾਸ਼ਾਂ ਉੱਪਰ ਦੀ ਜਾਊਗਾ। ਉਹਦਾ ਕੱਲੀ ਰੌਲਾ ਸਵਾਈ ਜਾਂਦਾ, ਉਦੋਂ ਬਿਨਾਂ ਨਹਿਰਾਂ ਲੰਘਦੀਆਂ ਤੇ ਉਹਨਾਂ 'ਚ ਪਾਣੀ ਦੋਨੇ ਸੂਬਿਆਂ ਨੂੰ ਉਹਨਾਂ ਦੇ ਹਿੱਸੇ ਤੋਂ ਵੱਧ ਜਾਂਦਾ ਸੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ ਜੀ ਵੀ ਉਹਦਾ ਛੇ ਮਹੀਨੇ ਚਲਾ ਜਾਂਦੇ ਉਹਨਾਂ ਤੇ ਉਹਨਾਂ ਨੇ ਤੁਰੰਤ ਹੁਕਮ ਕੀਤੇ ਵੀ ਜਿੰਨੇ ਮਰਜ਼ੀ ਪੈਸੇ ਲੱਗਣ, ਸੂਏ ਨਵੇਂ ਬਣਾਓ, ਨਹਿਰਾਂ ਰਿਪੇਅਰ ਕਰੋ, ਪਾਈਪਲਾਈਨਾਂ ਪਾਓ ਤੇ ਪੰਜਾਬ ਦਾ ਪਾਣੀ ਪੰਜਾਬ 'ਚ ਰੋਕਣਾ। ਤੇ ਜਿੱਦਣ ਦੀ ਸਰਕਾਰ ਆਈ ਹੈ, ਚਾਲੀ ਪਰਸੈਂਟ ਨਹਿਰੀ ਪਾਣੀ ਦੀ ਵਰਤੋਂ ਪੰਜਾਬ ਦੇ ਵਿੱਚ ਵਧੀ ਹੈ। ਹਜ਼ਾਰਾਂ ਪਿੰਡਾਂ ਜਿੱਥੇ ਪਹਿਲੀ ਵਾਰੀ ਪਾਣੀ ਆਇਆ, ਇਹਨਾਂ ਨੇ ਕਿਉਂ ਨਹੀਂ ਰੋਕਿਆ? ਆਪਣੇ ਵੇਲੇ ਕਿਵੇਂ ਰੋਕਿਆ? ਹਜੇ ਵੀ ਆਮ ਆਦਮੀ ਪਾਰਟੀ ਵਾਲੇ ਬਹੁਤ ਮਾੜੇ ਆ। ਆਈ ਮੋਟਰ ਵਾਲੀ ਬਿਜਲੀ ਜਾਂਦੇ ਸੀ ਕਿ ਨਹੀਂ ਰਾਤ ਨੂੰ? ਤੇ ਹੁਣ ਦਿਨੇ ਕਿਵੇਂ ਆਉਣ ਲੱਗੀ? ਚੌਵੀ ਚੌਵੀ ਘੰਟੇ ਜਿਹੜੀ ਬਿਜਲੀ ਹੈ।
ਜਿੱਤੇ ਵੀ ਬਾਨਵੇਂ ਕਿੰਨੇ ਜਿੱਤੇ, ਉਹ ਹੁੰਦੇ ਵੀ ਤਿੰਨ ਹੀ ਸੀ। ਜੇ ਵਧੀਆ ਕੰਮ ਕਰਿਆ ਤਾਂ ਹੀ ਤਾਂ ਇੰਨੇ
ਜਿਹੜਾ ਕੰਮ ਕਰਨ ਤੋਂ ਬਾਅਦ ਚ ਆਇਆ ਨਾ।
ਉਹੀ ਗੱਲ।
ਬਿਜਲੀ ਜਿਹੜੀ ਉਹ ਤਾਂ ਦਿੱਤੀ, ਇਹ ਵੀ ਤਾਂ ਦਿੱਤੀ ਹੈ ਜੇ ਸਰਕਾਰ ਚੰਗੀ ਨੀਅਤ ਦੇ ਨਾਲ ਜਿਹੜਾ ਕੰਮ ਹੈ ਉਹ ਕਰ ਰਹੀ ਹੈ। ਸੋ ਅਸੀਂ ਆਪਣੇ ਵੱਲੋਂ ਮੈਂ ਕਹਿਣਾ ਭਾਈ ਬੜੇ ਕੰਮ ਰਹਿ ਗਏ ਹੋਣਗੇ, ਪਰ ਬੜੇ ਕੰਮ ਹੈ ਜਿਨ੍ਹਾਂ ਦਾ ਪਿਛਲੇ ਸਾਢੇ ਤਿੰਨ ਸਾਲ 'ਚ ਤੁਹਾਡੀ ਸਰਕਾਰ ਨੇ ਜਿਹੜਾ ਸੁਧਾਰ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਤੇ ਆਪਣੇ ਪਿੰਡਾਂ 'ਚ ਮੈਂ ਤੁਹਾਨੂੰ ਦੁਬਾਰਾ ਕਹਿਣਾ ਵੀ ਭਾਈ ਤੁਸੀਂ ਤੋਲ ਕੇ ਦੇਖ ਲਿਓ, ਜੇ ਤੂੰ ਪੰਜਵਾਂ ਹਿੱਸਾ ਵੀ ਕੀਤਾ ਹੋਇਆ ਕਿਸੇ ਨੇ, ਆ ਫੰਡ ਤਾਂ ਤੁਸੀਂ ਸਾਰੇ ਉਂਗਲਾਂ ਤੇ ਗਿਣ ਦੋਗੇ ਭਾਈ ਝਾੜੂ ਵਾਲਿਆਂ ਵੇਲੇ ਕਿੰਨੇ ਆਇਆ, ਕਾਂਗਰਸ ਵੇਲੇ ਕਿੰਨੇ ਆਇਆ। ਜੇ ਭਾਵ ਆਪਣੇ ਵੇਲੇ ਕਰੋੜ ਆਇਆ, ਉਹਨਾਂ ਵੇਲੇ ਵੀਹ ਲੱਖ ਆਇਆ ਹੋਇਆ, ਮੈਂ ਤੁਹਾਨੂੰ ਵੋਟ ਨੂੰ ਨਹੀਂ ਕਹਿੰਦਾ। ਜੇ ਆਪਣੇ ਵੇਲੇ ਸਾਰਾ ਪਾਈਪਲਾਈਨ ਵਾਲਾ ਮਕਾ ਬੁਲਾ ਕੇ ਆ ਛੱਪੜ ਵਾਲਾ ਦਸ ਕਰੋੜ ਹੋ ਗਿਆ ਤੇ ਉਹਨਾਂ ਵੇਲੇ ਦੋ ਕਰੋੜ ਆਇਆ, ਮੈਂ ਤੁਹਾਨੂੰ ਵੋਟ ਨੂੰ ਨਹੀਂ ਕਹਿੰਦਾ ਜੇ ਪੰਜਵਾਂ ਹਿੱਸਾ ਆਏ ਹੋਣ। ਪਰ ਜੇ ਪੰਜਵੇਂ ਹਿੱਸਾ ਵੀ ਨਹੀਂ ਕਿਸੇ ਨੂੰ ਦਿੱਤਾ ਤੇ ਫੇਰ ਕਹਿਣ ਵੀ ਭਾਈ ਇਹ ਬਹੁਤ ਮਾੜੇ ਆ, ਤਾਂ ਮੇਰੀ ਭਾਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਦਾ ਤੁਸੀਂ ਸਾਰੇ ਬੈਠ ਕੇ ਵਿਚਾਰ ਕਰਿਆ ਕਰੋ, ਸੋਚਿਆ ਕਰੋ ਵੀ ਕਿਹੜੀ ਸਰਕਾਰ ਦੀ, ਕਿਹੜੇ ਲੀਡਰ ਦੀ ਕੀ ਸੋਚ ਹੈ, ਕੀ ਨੀਅਤ ਹੈ, ਕਿਉਂਕਿ ਸਰਕਾਰਾਂ ਨੇ ਸਾਰਾ ਕੁਝ ਇੱਕੋ ਲਖਤ ਨਹੀਂ ਠੀਕ ਹੁੰਦਾ ਹੁੰਦਾ, ਸਮਾਂ ਜਿਹੜਾ ਉਹ ਲੱਗਦਾ, ਪਰ ਤੁਹਾਡੇ ਮੁੱਖ ਮੰਤਰੀ ਨੇ ਚੰਗੀ ਨੀਅਤ ਦੇ ਨਾਲ ਕੰਮ ਕੀਤੇ ਆ। ਆਹ ਗਿਆਰਾਂ ਸੌ ਕਰੋੜ ਦਾ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕੀਤਾ। ਕਿਸੇ ਦੀ ਡਿਮਾਂਡ ਸੀ ਵੀ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰੋ? ਕਾਰਨ ਕੀ ਸੀ? ਕੱਲੀ ਚੰਗੀ ਸੋਚ। ਹੁਣ ਆਪਾਂ ਵੀ ਜੇ ਕੋਈ ਚੀਜ਼ ਰੋਜ਼ ਕਿਰਾਏ ਤੇ ਲਿਆਉਣੀ ਹੋਵੇ, ਆਪਣਾ ਵੀ ਤਾਂ ਭਾਈ ਘਰ ਦਾ ਲਾਣੇਦਾਰ ਕਹੂਗਾ ਭਾਈ ਇਹਨੂੰ ਮੁੱਲ ਹੀ ਲੈ ਲਓ। ਫਿਰ ਹੁਣ ਮੰਨ ਲਓ ਰੋਜ਼ ਬਿਜਲੀ ਨਾ ਆਉਂਦੀ ਹੋਵੇ, ਜਨਰੇਟਰ ਕਿਰਾਏ ਤੇ ਲਿਆ ਕਰੀਏ, ਰੋਜ਼ ਦਾ ਪੰਜ ਸੌ ਰੁਪਇਆ ਕਿਰਾਇਆ ਹੋਵੇ, ਤਾਂ ਲਾਣੇਦਾਰ ਕਹੂਗਾ ਨਾ ਭਾਈ ਇਹ ਖਰੀਦੀ ਲਓ, ਕਾਹਦੇ ਲਈ ਰੋਜ਼ ਕਿਰਾਏ ਤੇ ਲਿਆਉਣੇ ਹੋ? ਤੇ ਇੱਕ ਪਾਸੇ ਐਦਾਂ ਦਾ ਕੋਈ ਮੁੰਡਾ ਹੋਵੇ ਜਿਹੜਾ ਘਰੇ ਲਾਣੇਦਾਰ ਨੂੰ ਇਹ ਵੀ ਨਾ ਦੱਸੇ ਵੀ ਭਾਈ ਪੰਜ ਸੌ ਰੁਪਇਆ ਕਿਰਾਇਆ, ਘਰੇ ਆ ਕੇ ਦੱਸੇ ਵੀ ਜੀ ਕਿਰਾਇਆ ਤਾਂ ਹਜ਼ਾਰ ਰੁਪਇਆ, ਦੋ ਸੌ ਰੁਪਇਆ ਜਨਰੇਟਰ ਵਾਲੇ ਨੂੰ ਵੀ ਦੇ ਆਵੇ, ਜੇ ਮੇਰਾ ਬਾਪੂ ਪੁੱਛਣਾ ਹੋਵੇ ਤਾਂ ਉਹਨੂੰ ਕਹਿੰਦੀ ਵੀ ਹਜ਼ਾਰ ਰੁਪਇਆ ਹੀ ਹੈ ਕਿਰਾਇਆ, ਪੰਜ ਸੌ, ਤਿੰਨ ਸੌ ਜੇਬ ਚ ਆਪ ਪਾ ਲੇ, ਦੋ ਸੌ ਉਹਨੂੰ ਦੇ ਦੇ ਤੇ ਘਰੋਂ ਲਵੇ ਹਜ਼ਾਰ ਰੁਪਇਆ, ਤੇ ਘਰ ਬਚੂ? ਬਰਬਾਦ ਹੀ ਹੋਊ। ਸਾਡੇ ਇੱਥੇ ਪੰਜਾਬ 'ਚ ਹੀ ਹੁੰਦਾ ਰਿਹਾ। ਆਪਾਂ ਤਾਂ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕੀਤਾ। ਇੱਥੇ ਪ੍ਰਾਈਵੇਟ ਥਰਮਲ ਵਾਲੇ ਲੱਭ ਲੱਭ ਲਿਆਉਂਦੇ ਸੀ ਬਿਜਲੀ ਤਿੰਨ ਰੁਪਏ ਨੂੰ, ਸਮਝੌਤਾ ਕੀਤਾ ਹੁੰਦਾ ਸੀ ਬਾਰਾਂ ਰੁਪਏ ਨੂੰ ਵੀ ਪੰਜ ਰੁਪਏ ਮੇਰੇ, ਚਾਰ ਰੁਪਏ ਤੇਰੇ। ਬਾਰਾਂ ਰੁਪਏ ਦਾ ਬੋਝ ਪਊਗਾ ਪੰਜਾਬ ਦੇ ਖਜ਼ਾਨੇ ਤੇ। ਨਹੀਂ ਮੈਨੂੰ ਦੱਸੋ, ਇਹਨਾਂ ਨੇ ਪ੍ਰਾਈਵੇਟ ਖਰੀਦ ਕੇ ਕਿਉਂ ਨਹੀਂ ਸਰਕਾਰੀ ਕੀਤੇ? ਜੇ ਅਸੀਂ ਨਾ ਵੀ ਖਰੀਦਦੇ ਤਾਂ ਲੋਕਾਂ ਦੇ ਮੁੱਦੇ ਹੀ ਧਿਆਨ ਨਹੀਂ ਸੀ। ਇੱਕੋ ਗੱਲ ਵੀ ਸਰਕਾਰ ਨੂੰ ਘਰ ਦਾ ਵਾਂਗੂ ਚਲਾਉਣ ਦੀ ਕੋਸ਼ਿਸ਼ ਕੀਤੀ ਆ ਵੀ ਭਾਈ ਪ੍ਰਾਈਵੇਟ ਵੀ ਖਰੀਦ ਕੇ ਸਰਕਾਰੀ ਕਰੀਏ, ਘਰ ਦਾ ਸੰਦ ਬਣ ਜਾਊਗਾ, ਕੱਲ ਨੂੰ ਉੱਥੋਂ ਬਿਜਲੀ ਸਸਤੀ ਮਿਲੂ। ਨਹੀਂ ਸੀ ਵੀ ਇਹਨਾਂ ਵਾਂਗੂ ਪ੍ਰਾਈਵੇਟ ਕੰਪਨੀ ਲੱਭ ਲੱਭ ਲਿਆਉਂਦੇ। ਅੱਜ ਜਿਹੜੇ ਨਾ, ਕਿਉਂਕਿ ਜਦੋਂ ਸਮਾਂ ਲੰਘ ਗਿਆ ਤਾਂ ਆਪਾਂ ਭੁੱਲ ਜਾਂਦੇ ਆ। ਆਹ ਨਹੀਂ ਹੋਰ ਐਡੇ ਐਡੇ ਪੰਜ ਸਤਾਰਾਂ ਹੋਟਲ ਹਜ਼ਾਰਾਂ ਕਰੋੜ ਦੇ ਮਾਲਕ ਉਹ ਕਿੱਥੋਂ ਬਣ ਗਏ? ਇਹੀ ਤਾਂ ਪੈਸੇ ਆ। ਆ ਟੋਲ ਪਲਾਜ਼ੇ ਵਾਲਾ ਗੱਲ ਕਰ ਰਹੇ ਆ, ਤੁਸੀਂ ਦੇਖੋ ਵੀ ਆਪਣੇ ਬਰਨਾਲੇ ਤੋਂ ਲੁਧਿਆਣੇ ਜਾਂਦੇ ਆ, ਦੋ ਤਾਂ ਨੇ ਸਤਾਰਾਂ ਟੋਲ ਪਲਾਜ਼ੇ ਪੰਜਾਬ 'ਚ ਬੰਦ ਹੋਏ ਆ। ਇਹ ਵੀ ਮੁੱਦਾ ਜੇ ਨਾ ਵੀ ਬੰਦ ਕਰਦੇ, ਲੋਕਾਂ ਦੇ ਧਿਆਨ 'ਚ ਵੀ ਨਹੀਂ ਸੀ, ਕਿਉਂਕਿ ਪਹਿਲਾਂ ਵੀ ਕਿਵੇਂ ਹੁੰਦਾ ਸੀ, ਮਿਆਦ ਖਤਮ ਹੋਈ ਪਲਾਜ਼ੇ ਦੀ, ਸਾਲ ਦਾ ਬਣਦਾ ਦੋ ਸੌ ਕਰੋੜ, ਉਹ ਮੁੱਖ ਮੰਤਰੀ ਕੋਲ ਜਾਂਦੇ ਸੀ, ਭਾਈ ਸੌ ਕਰੋੜ ਤੇਰਾ, ਸੌ ਸਾਡਾ, ਬੋਝ ਪਊਗਾ ਪੰਜਾਬ ਦੇ ਲੋਕਾਂ ਤੇ ਜੀ, ਦੋ ਸਾਲ ਦੀ ਮਿਆਦ ਵਧਾ ਦੇ। ਇਹ ਵਧਾ ਦਿੰਦੇ ਸੀ ਤੇ ਆਪਾਂ ਵੀ ਜੇ ਵਧਾ ਦਿੰਦੇ, ਲੋਕ ਤਾਂ ਚੁੱਪ ਚਪੀਤੇ ਲੁਧਿਆਣੇ ਵਾਲੇ ਕੋਲ ਦੇ ਹੀ ਜਾਂਦੇ ਸੀ। ਦਸ ਵਾਰੀ ਦੀ ਮਿਆਦ ਵਧੀ, ਅੱਗੇ ਫੇਰ ਵੱਧਦੀ ਜਾਣੀ ਸੀ।
ਪਰ ਜੇ ਮਿਆਦ ਖਤਮ ਕੀਤੀ, ਟੋਲ ਬੰਦ ਕੀਤੇ, ਉਹ ਤਾਂ ਹੋ ਜੇ ਤੁਹਾਡੇ ਮੁੱਖ ਮੰਤਰੀ ਨੇ ਹਜ਼ਾਰਾਂ ਕਰੋੜ ਨੂੰ ਠੋਕਰ ਮਾਰੀ ਹੈ। ਇਹ ਤੋਂ ਪਤਾ ਲੱਗਦਾ ਵੀ ਭਾਈ ਸੋਚ ਕੀ ਹੈ, ਨੀਤੀ ਕੀ ਹੈ। ਮੈਂ ਨਹੀਂ ਕਹਿੰਦਾ ਸਾਰੇ ਕੰਮ ਹੋ ਗਏ, ਬੜੇ ਰਹਿੰਦੇ ਹੋਣਗੇ, ਪਰ ਮੈਂ ਦੁਬਾਰਾ ਕਹਿਣਾ, ਤੁਸੀਂ ਤੱਕੜੀ ਤੋਲ ਕੇ ਦੇਖ ਲਿਓ ਵੀ ਭਾਈ ਕਿਹੜੀ ਸਰਕਾਰ ਨੇ ਵੱਧ ਕੀਤੇ, ਕਿਹੜੀ ਨੇ ਘੱਟ ਕੀਤੇ। ਦੂਰ ਜਾਣ ਦੀ ਲੋੜ ਨਹੀਂ, ਆਪਣੇ ਪਿੰਡ ਦਾ ਕਰ ਲਿਓ ਹਿਸਾਬ ਕਿਤਾਬ। ਆ ਸੱਥ 'ਚ ਬਹਿ ਜਾਓ, ਸਾਰੀਆਂ ਪਾਰਟੀਆਂ ਨੇ ਬਿਠਾ ਲਿਓ, ਸਾਰੇ ਪਹਿਲੇ ਚਾਰ ਸਰਪੰਚਾਂ ਨੂੰ ਬਿਠਾ ਲਿਓ ਵੀ ਭਾਈ ਕਿਹਦੇ ਪਲਾਨ 'ਚ ਕਿੰਨੇ ਪੈਸੇ ਆਏ ਆ। ਮੈਂ ਦੁਬਾਰਾ ਕਹਿਣਾ, ਜੇ ਪੰਜਵਾਂ ਹਿੱਸਾ ਵੀ ਆਏ ਹੋਣ, ਤੁਹਾਨੂੰ ਵੋਟਾਂ ਨੂੰ ਨਹੀਂ ਕਹਦੇ। ਪਰ ਬਾਕੀ ਇਹ ਕੋਈ ਅਹਿਸਾਨ ਨਹੀਂ, ਮੇਰਾ ਫਰਜ਼ ਹੈ। ਤੁਸੀਂ ਬਹੁਤ ਪਿਆਰ, ਬਹੁਤ ਸਤਿਕਾਰ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਪਾਈਪਲਾਈਨ ਰਹਿੰਦੀ ਉਹ ਵੀ ਤੇ ਜਿਹੜੇ ਹੋਰ ਵੀ ਪਿੰਡ ਦੇ ਵਿਕਾਸ ਦੇ ਕੰਮ ਰਹਿੰਦੇ ਆ, ਮੈਂ ਆਪਣੇ ਵੱਲੋਂ ਹਮੇਸ਼ਾ ਪਹਿਲਾਂ ਵੀ ਵਿਕਾਸ ਦੀ ਰਾਜਨੀਤੀ ਕੀਤੀ ਹੈ, ਤਰੱਕੀ ਦੀ ਰਾਜਨੀਤੀ ਕੀਤੀ ਹੈ। ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਮੈਂ ਉਹ ਕੰਮ ਵੀ ਜਿਹੜੇ ਕਰਵਾ ਕੇ ਮੈਂ ਬੜੀ ਜਲਦੀ ਜਿਹੜੇ ਆ ਉਹ ਦੇਵਾਂਗਾ। ਤੇ ਬਾਕੀ ਅੱਜ ਦੇ ਜਿਹੜਾ ਕੰਮ ਲਈ ਜਿਹੜਾ ਮੈਂ ਤੁਹਾਨੂੰ ਬਹੁਤ ਵਧਾਈ, ਉਦਘਾਟਨ ਦੀ ਬਹੁਤ ਵਧਾਈ ਦਿੰਦਾ। ਤੇ ਬਾਕੀ ਸਕੂਲ 'ਚ ਸਟਰੀਮ ਦਾ ਇਹ ਕਹਿ ਰਿਹਾ ਵੀ ਮੈਡੀਕਲ ਨਾਨ ਮੈਡੀਕਲ ਖੋਲ੍ਹਿਆ ਜਾਵੇ ਤੇ ਅਗਲੇ ਸੈਸ਼ਨ ਤੋਂ ਉਹਦੇ ਵੀ ਜਿਹੜੇ ਇੱਥੇ ਦਾਖਲੇ ਉਹ ਆਪਾਂ ਸ਼ੁਰੂ ਕਰਵਾਵਾਂਗੇ, ਪਲੱਸ ਵਨ ਪਲੱਸ ਟੂ ਦੇ ਮੈਡੀਕਲ ਨਾਨ ਮੈਡੀਕਲ ਦੇ। ਤੇ ਜਿੱਥੇ ਮੈਂ ਇਹਨਾਂ ਕਾਰਜਾਂ ਲਈ ਤੁਹਾਨੂੰ ਵਧਾਈ ਦਿੰਦਾ, ਉੱਥੇ ਕਿਉਂਕਿ ਕੱਲ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਐਲਾਨ ਹੈ ਉਹ ਹੋਇਆਗਾ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਬਾਈ ਜਗਦੇਵ ਸਾਡਾ ਬਹੁਤ ਪੁਰਾਣਾ ਸਾਥੀ ਆ, ਤੁਹਾਡੇ ਆਪਣੇ ਪਿੰਡ ਦਾ, ਤੇ ਮੈਂ ਬੇਨਤੀ ਕਰਦਾ ਤੇ ਉਮੀਦ ਵੀ ਕਰਦਾ ਕਿ ਤੁਸੀਂ ਭਰਾ ਨੂੰ ਸਾਡੇ ਨੂੰ ਵੱਡੀ ਗਿਣਤੀ ਦੇ ਨਾਲ ਪਿੰਡ ਚੋਂ ਬਲਾਕ ਸੰਮਤੀ ਮੈਂਬਰ ਬਣਾਓਗੇ। ਤੇ ਉਹਦੇ ਨਾਲ ਸਾਡਾ ਬਹੁਤ ਵੱਡਾ ਭਰਾ ਮੇਰਾ, ਸਾਡਾ ਬਹੁਤ ਪੁਰਾਣਾ ਸਾਥੀ ਕੁਲਦੀਪ ਬਾਈ ਫਰਵਾਹੀ ਤੋਂ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਸਾਰਿਆਂ ਨੇ ਸਹਿਮਤੀ ਨਾਲ ਬਾਈ ਦੀ ਡਿਊਟੀ ਲਗਾਈ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੋਂ ਕੁਲਦੀਪ ਸਿੰਘ ਜੀ ਇਲੈਕਸ਼ਨ ਲੜਨਗੇ। ਤੇ ਮੈਂ ਉਮੀਦ ਕਰਦਾ ਜਿੱਥੇ ਬਾਈ ਜਗਦੇਵ ਨੂੰ ਜਿਤਾਉਂਗੇ, ਕੁਲਦੀਪ ਬਾਈ ਦੀ ਵੋਟ ਵੀ ਪਿੰਡੋਂ ਆਪਾਂ ਵਧਾ ਕੇ ਜਿਹੜੀ ਹੈ ਉਹ ਭੇਜਣੀ ਹੈ। ਤੇ ਬਾਕੀ ਮੈਂ ਹਮੇਸ਼ਾ, ਹਰਿੰਦਰ ਜੀ ਬੈਠੇ ਆ ਸਾਡੇ ਹਲਕਾ ਇੰਚਾਰਜ, ਮੰਨਾ ਜੀ ਚੇਅਰਮੈਨ ਸਾਹਿਬ, ਸਾਰੀ ਟੀਮ ਇੱਥੇ ਬੈਠੀ ਹੈ, ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਮੇਰੇ ਦਫ਼ਤਰ ਬੜੀ ਸੰਗਤ ਆਉਂਦੀ ਹੈ, ਸਾਰੇ ਇੱਥੇ ਬੈਠੇ ਨੇ। ਮੈਂ ਜਿੱਦਣ ਦਾ ਰਾਜਨੀਤੀ ਚ ਆਇਆ, ਮੇਰੇ ਕੋਲੇ ਕਦੇ ਕੋਈ ਆ ਜਾਏ, ਮੈਂ ਕਦੇ ਕਿਸੇ ਨੂੰ ਪਾਰਟੀ ਨਹੀਂ ਪੁੱਛੀ। ਹਮੇਸ਼ਾ ਹਰੇਕ ਦਾ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਹਰੇਕ ਲਈ ਦਰਵਾਜ਼ੇ ਮੇਰੇ ਘਰ ਦੇ ਖੁੱਲ੍ਹੇ ਹੈ, ਜਦੋਂ ਕੋਈ ਮਰਜ਼ੀ ਜਿਹੜਾ ਉਹ ਆ ਸਕਦਾ। ਤੇ ਮੈਂ ਹੁਣ ਵੀ ਕਹਿਣਾ, ਭਾਵੇਂ ਚਲੋ ਸਾਂਝੇ ਕੰਮ ਤਾਂ ਕਰਨੇ ਆ, ਕਦੇ ਕਿਸੇ ਦਾ ਨਿੱਜੀ ਕੰਮ ਹੋਵੇ, ਕਚਹਿਰੀ ਚੌਂਕ 'ਚ ਮੇਰਾ ਘਰ ਆ, ਉੱਥੇ ਹੀ ਦਫ਼ਤਰ ਹੈ। ਹਰਿੰਦਰ ਜੀ ਵੀ ਉੱਥੇ ਬੈਠਦੇ ਆ, ਚੇਅਰਮੈਨ ਸਾਹਿਬ ਅਸੀਂ ਉੱਥੇ ਹੀ ਬੈਠਦੇ ਆ। ਜਦੋਂ ਮਰਜ਼ੀ ਕਿਸੇ ਨੂੰ ਕੋਈ ਕੰਮ ਧੰਦਾ ਉਹ ਆ ਸਕਦੇ ਆ। ਪਰ ਹਮੇਸ਼ਾ ਅਸੀਂ ਪੋਜ਼ਿਟਿਵ ਰਾਜਨੀਤੀ ਕੀਤੀ ਹੈ, ਕੰਮਾਂ ਦੀ ਕੀਤੀ ਹੈ ਤੇ ਕੰਮਾਂ ਦੀ ਰਾਜਨੀਤੀ ਉਹ ਕਰਨੀ ਹੈ। ਤੇ ਮੇਰਾ ਤੁਹਾਡੇ ਨਾਲ ਵਾਅਦਾ, ਇਸ ਤੋਂ ਬਾਅਦ ਵੀ ਕੋਈ ਕੰਮ ਕਦੇ ਮੁੱਕਦੇ ਨਹੀਂ ਹੁੰਦੇ। ਇਹ ਨਹੀਂ ਵੀ ਨਿਕਾਸੀ ਵਾਲਾ ਹੋ ਗਿਆ ਇਹ, ਕਿਉਂਕਿ ਜਦੋਂ ਇੱਕ ਕੰਮ ਕੋਈ ਵੱਡਾ ਹੁੰਦਾ ਨਾ, ਆ ਮੇਰੇ ਯਾਦ ਆ ਉਦਣ ਆ ਸਰਪੰਚ ਸਾਹਿਬ ਇਹ ਕਹਿੰਦੇ ਸੀ, ਸਾਡਾ ਤਾਂ ਇਕੱਲਾ ਆਹ ਕੰਮ ਕਰਾ ਦਿਓ ਜੀ, ਮੁੜ ਕੇ ਕੰਮ ਨੂੰ ਨਹੀਂ ਕਹਿੰਦੇ। ਐਦਾਂ ਕਦੇ ਨਹੀਂ ਹੁੰਦਾ। ਜਿੱਦਣ ਇਹ ਹੋ ਗਿਆ, ਨਵੇਂ ਕੰਮ ਆ ਜਾਣਗੇ, ਕੰਮ ਤਾਂ ਚੱਲੀ ਜਾਣੇ ਆ। ਇਹਦਾ ਜਿੰਨਾ ਟਾਈਮ ਸਾਹ ਹੈ, ਜਿੰਨਾ ਟਾਈਮ ਦੁਨੀਆ ਹੈ, ਕੰਮ ਓਨਾ ਟਾਈਮ ਚੱਲੀ ਜਾਣੇ ਆ। ਸੋ ਮੈਂ ਉਹੀ ਹੈ, ਇਹ ਨਹੀਂ ਹੁੰਦਾ ਵੀ ਕੰਮ ਹੋ ਜਾਵੇ ਉਸ ਤੋਂ ਬਾਅਦ ਵੀ ਚੱਲੀ ਜਾਣੇ ਆ, ਹੋਣੇ ਆ। ਇਹ ਜਿੱਦਣ ਇਹ ਹੋ ਗਿਆ, ਉਦੋਂ ਹੋਰ ਕੰਮਾਂ ਤੇ ਉਦੋਂ ਬਾਅਦ ਜਿਹੜਾ ਜ਼ੋਰ ਹੈ ਉਹ ਲਾਵਾਂਗੇ। ਹਾਂ, ਤੇ ਇੱਕ ਆ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਸੀ, ਉਹਦੇ ਤੇ ਵੀ ਕਿਉਂਕਿ ਪਵਿੱਤਰ ਧਰਤੀ ਹੈ ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਪਏ ਹੋਏ ਆ ਸੇਖੇ ਦੀ, ਤੇ ਪੰਜਾਹ ਲੱਖ ਰੁਪਈਆ ਸਰਕਾਰ ਨੇ ਉਹ ਵੀ ਸਪੈਸ਼ਲ ਪੰਚਾਇਤ ਨੂੰ ਦਿੱਤਾ ਵਿਕਾਸ ਕਾਰਜਾਂ ਲਈ। ਸੋ ਮੈਂ ਦੁਬਾਰਾ, ਕਿਉਂਕਿ ਮੇਰੇ ਘਰੇ ਆਪਣੇ ਮਾਨਯੋਗ ਸਪੀਕਰ ਕਰਤਾਰ ਸੰਧਵਾਂ ਜੀ ਉਹ ਬੈਠੇ ਆ, ਬੜੇ ਟਾਈਮ ਤੋਂ ਵੇਟ ਕਰ ਰਹੇ ਆ, ਮੈਂ ਉਹਨਾਂ ਨਾਲ ਕਿਸੇ ਸਮਾਗਮ ਤੇ ਜਾਣਾ, ਤੇ ਮੈਂ ਸਾਰੀ ਪੰਚਾਇਤ ਦਾ, ਸਾਰੇ ਪਿੰਡ ਵਾਸੀਆਂ ਦਾ, ਮੇਰੇ ਬਜ਼ੁਰਗਾਂ ਦਾ, ਨੌਜਵਾਨ ਸਾਥੀ ਉਹ ਬਰਾਂਡੇ ਤੇ ਵੀ ਬੈਠੇ ਆ, ਪਿੱਛੇ ਵੀ ਖੜੇ ਆ, ਸਾਡੀਆਂ ਭੈਣਾਂ ਦਾ, ਮਾਵਾਂ ਦਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਆ ਜਾ, ਆ ਜਾ।
ਨਹੀਂ ਆਇਆ ਨਾ ਆ ਲੈ ਬਾਈ, ਕੀਪਾ ਵੀ ਆ ਗਿਆ। ਉਹਨੇ ਤੁਹਾਡੇ ਨਾਲ ਹੀ ਆ ਸੀ। ਪਤਾ ਕੀ ਆ ਜੀ, ਫਿਰ ਬਾਅਦ ਚ ਮੈਂ ਇਕੱਲਾ ਆਈ ਗਾਨ ਭੱਜ ਕੇ ਟੀਮ ਆ ਗਈ ਨਾ ਪੂਰੀ। ਹੈਲੋ, ਬਾਈ ਨਾਲ ਪਹਿਲਾਂ ਬਾਈ ਦੇ
ਮਗਰ ਨਾ ਚੜਦੀ, ਮਗਰ ਨਾ ਚੜਦੀ, ਮੜਾ ਠਾ ਦੇ ਬਾਪੂ।
ਆ ਗਏ ਜੀ ਕੋਈ ਡੇਰੇ ਤੈਨੂੰ।